Jaswinder Bhalla ਜੀ ਇੱਕ ਅਜਿਹੀ ਸ਼ਖਸੀਅਤ ਜਿਨ੍ਹਾਂ ਨੂੰ ਭੁੱਲਣਾ ਮੈਨੂੰ ਲੱਗਦਾ ਹੈ ਕਿ ਨਾ ਸਿਰਫ ਪੰਜਾਬ ਵਾਸੀਆਂ ਦੇ ਲਈ ਬਲਕਿ ਬਾਹਰਲੇ ਮੁਲਕਾਂ ਦੇ ਵਿੱਚ ਵਸਦੇ ਪੰਜਾਬੀ ਹੋਣ, ਚਾਹੇ ਕੋਈ ਹੋਰ ਦੇਸ਼ ਵਾਸੀ ਹੋਣ, ਸਾਰਿਆਂ ਦੇ ਲਈ ਭੁੱਲਣਾ ਬਹੁਤ ਵੱਡੀ ਗੱਲ ਜਿਹੜੀ ਹੋ ਜਾਵੇਗੀ, ਕਿਉਂਕਿ ਜੋ ਨਾਮਣਾ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਖੱਟਿਆ ਹੈ ਉਸ ਨੂੰ ਕਿਤੇ ਨਾ ਕਿਤੇ ਅਗਲੇ ਕਈ ਯੁੱਗਾਂ ਤੱਕ ਜਿਹੜਾ ਜ਼ਰੂਰ ਚੇਤਾ ਕੀਤਾ ਜਾਵੇਗਾ। ਬੇਸ਼ੱਕ ਉਹ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਨੇ। ਤਾਂ ਇਹ ਪਹਿਲੇ ਜ਼ਰੂਰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਉਹਨਾਂ ਦੀ ਦੇਹ ਜਿਹੜੀ ਹੈ ਉਹਨਾਂ ਦੇ ਘਰ ਦੇ ਵਿੱਚ ਲੈ ਆਂਦੀ ਗਈ ਹੈ। ਇਹ ਉਹਨਾਂ ਦਾ ਘਰ ਹੈ Jaswinder Bhalla ਜੀ ਦਾ, ਜਿੱਥੇ ਅੱਜ ਅਸੀਂ ਮੌਜੂਦ ਹਾਂ। ਹਾਲਾਂਕਿ 1 ਵਜੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ ਤੇ ਤਦੋਂ ਤੋਂ ਪਹਿਲੇ ਮਤਲਬ ਕਾਫੀ ਸਾਰੇ ਕਹਿ ਸਕਦੇ ਹਾਂ, ਚਾਹੇ ਉਹ ਪੋਲੀਟੀਸ਼ੀਅਨਸ ਨੇ, ਚਾਹੇ ਉਹ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਏ ਕਲਾਕਾਰ ਨੇ, ਹਰ ਕੋਈ ਅੱਜ ਇੱਥੇ ਪਹੁੰਚ ਰਿਹਾ ਹੈ, ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚ ਰਿਹਾ ਹੈ। ਤਾਂ ਕੁਝ ਹੀ ਸਮੇਂ ਦੇ ਵਿੱਚ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਇੱਥੋਂ ਜਿਹੜੀ ਹੈ ਬਲੌਂਗੀ ਦੇ ਵਿੱਚ ਲਿਜਾਂਦੀ ਜਾਏਗੀ। ਤਾਂ 1 ਵਜੇ ਦਾ ਸਮਾਂ ਜਿਹੜਾ ਉਹਨਾਂ ਦਾ ਸੰਸਕਾਰ ਦਾ ਕੀਤਾ ਗਿਆ ਤਾਂ ਉਹਨਾਂ ਦੇ ਘਰ ਦੇ ਬਾਹਰ ਮੌਜੂਦ ਆ। ਸੋ ਮੈਂ ਇਹ ਪਹਿਲੇ ਇਕੱਠ ਜ਼ਰੂਰ ਦਿਖਾਣਾ ਚਾਹਾਂਗੀ, ਇਹ ਇਕੱਠ ਹੀ ਕਹਿ ਸਕਦੇ ਹਾਂ ਕਿ ਸਭ ਕੁਝ ਬੋਲਦਾ। ਪਹਿਲੇ ਮੈਂ ਕੈਮਰਾਮੈਨ ਨੂੰ ਚਾਹਾਂਗੀ ਕਿ ਆਹ ਜਿਹੜਾ ਉਹਨਾਂ ਦਾ ਘਰ ਹੈ, ਸਭ ਤੋਂ ਪਹਿਲੇ ਇੱਥੇ ਨਜ਼ਰ ਮਾਰੀ ਜਾਵੇ। ਇਹ Jaswinder Bhalla ਜੀ ਦਾ ਘਰ ਹੈ, ਮੋਹਾਲੀ ਦੇ ਵਿੱਚ ਫਿਲਹਾਲ ਅਸੀਂ ਮੌਜੂਦ ਹਾਂ, 7 ਫੇਜ਼ ਦੇ ਵਿੱਚ ਮੌਜੂਦ ਹਾਂ। ਕੁਝ ਹੀ ਸਮੇਂ ਦੇ ਵਿੱਚ ਇਹਨਾਂ ਦੀ ਜਿਹੜੀ ਦੇਹ ਹੈ ਉਹ ਬਲੌਂਗੀ ਦੇ ਵਿੱਚ ਲਿਜਾਂਦੀ ਜਾਵੇਗੀ ਤੇ ਉੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਾਂ ਚਾਹੇ ਕੋਈ ਪੋਲੀਟੀਸ਼ੀਅਨ ਹੈ, ਚਾਹੇ ਕੋਈ ਪੰਜਾਬੀ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਸ਼ਖਸ ਹੈ, ਹਰ ਕੋਈ ਅੱਜ ਇੱਥੇ ਜ਼ਰੂਰ ਪਹੁੰਚ ਰਿਹਾ ਹੈ। ਤਾਂ ਆਪਾਂ ਜਿਹੜਾ ਆਂਢ ਗੁਆਂਢ ਦੀ ਜੇਕਰ ਜ਼ਿਕਰ ਕਰ ਲਈਏ ਤਾਂ ਆਂਢ ਗੁਆਂਢ ਵੀ ਖਾਸ ਤੌਰ ਤੇ ਅੱਜ ਇੱਥੇ ਜ਼ਰੂਰ ਪਹੁੰਚ ਰਿਹਾ। ਤਾਂ ਤਸਵੀਰਾਂ ਮੈਂ ਜ਼ਰੂਰ ਦਿਖਾਣਾ ਚਾਹਾਂਗੀ, ਕਈ ਲੋਕ, ਹਜ਼ਾਰਾਂ ਲੋਕ ਆ ਰਹੇ ਨੇ, ਹਜ਼ਾਰਾਂ ਲੋਕ ਜਾ ਰਹੇ ਨੇ। ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਹਰ ਕੋਈ ਇੱਥੇ ਜ਼ਰੂਰ ਪਹੁੰਚ ਰਿਹਾ। ਤਾਂ ਇੱਕ ਵਾਰ ਮੈਂ ਜਿਹੜੇ ਮੇਰੇ ਪਿੱਛੇ ਮੌਜੂਦ ਨੇ ਲੋਕੀ ਅੱਜ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ ਇਸ ਦੁੱਖ ਦੀ ਘੜੀ ਦੇ ਵਿੱਚ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਕਿਹੜਾ ਰਿਸ਼ਤਾ ਉਹਨਾਂ ਦਾ, ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਦਾ ਰਿਸ਼ਤਾ ਉਹਨਾਂ ਦੇ ਨਾਲ ਸੀਗਾ ਜਾਂ ਕਿਸ ਤਰ੍ਹਾਂ ਦੇ ਨਾਲ ਉਹ ਸੀਗਾ। ਸਤਿ ਸ਼੍ਰੀ ਅਕਾਲ ਸਰ।
ਇੱਧਰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ
ਸਰ, ਪਹਿਲੇ ਤਾਂ ਮੈਂ ਇਹ ਜਾਣਨਾ ਚਾਹਾਂਗੀ ਕਿ ਤੁਸੀਂ ਮਤਲਬ ਕਿਸ ਤਰ੍ਹਾਂ ਦੇ ਨਾਲ ਤੁਸੀਂ Jaswinder Bhalla ਜੀ ਨੂੰ ਜਾਣਦੇ? ਤੁਸੀਂ ਉਹਨਾਂ ਦੇ ਪਰਿਵਾਰਿਕ ਮੈਂਬਰ ਹੋ ਜਾਂ ਉਹਨਾਂ ਦੇ ਆਂਢ ਗੁਆਂਢ ਦੇ ਵਿੱਚੋਂ?
ਅਕਾਲ। ਅਸੀਂ ਆਂਢ ਗੁਆਂਢ ਦੇ ਚ।
ਅੱਛਾ, ਆਂਢ ਗੁਆਂਢ ਦੇ ਵਿੱਚੋਂ। ਤਾਂ ਕਿਸ ਤਰ੍ਹਾਂ ਦਾ ਤੁਹਾਡਾ ਰਿਸ਼ਤਾ ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦੇ ਨਾਲ?
ਬਸ ਆਂਦੇ ਸੀ, ਮੀਟਿੰਗ ਹੁੰਦੀ ਸੀ, ਆਂਦੇ ਸੀ ਪਾਰਕ 'ਚ, ਬਸ ਹੱਸ ਖੇਡ ਕੇ ਚਲੇ ਜਾਣਾ। ਅਸੀਂ ਛੇੜ ਵੀ ਦੇਣਾ ਤਾਂ ਵੀ ਹੱਸ ਪਏ।
ਤੇ ਅੱਜ ਵਿਸ਼ਵਾਸ ਨਹੀਂ ਹੁੰਦਾ ਕਿ ਮਤਲਬ ਉਹ ਸੱਚੀ ਇੱਥੇ ਨਹੀਂ ਨੇ, ਹਨਾ, ਕਿ ਅੱਜ ਉਹਨਾਂ ਦੇ ਘਰ ਦੇ ਬਾਹਰ ਅਸੀਂ ਖੜੇ ਹਾਂ ਪਰ ਉਹ ਅੱਜ ਇੱਥੇ ਮੌਜੂਦ ਨਹੀਂ ਨੇ।
ਨਹੀਂ, ਨਹੀਂ, ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ।
ਤੇ ਜਦੋਂ ਦੇ ਉਹ ਬਿਮਾਰ ਸੀ ਤਦੋਂ ਦੇ ਤੁਸੀਂ ਮਿਲਦੇ ਸੀ ਉਹਨਾਂ ਨੂੰ?
ਅੱਛਾ, ਉਹਨਾਂ ਦੇ ਮਿਸਿਸ ਮਿਲਦੇ ਸੀ, ਉਹ ਤੇ ਆਪ ਨਹੀਂ ਸੀ ਆਉਂਦੇ।
ਮਿਲੇ ਸੀ? ਅੱਛਾ ਜੀ।
ਉਹਨਾਂ ਦੇ ਮਿਸਿਸ ਪਾਰਕ 'ਚ ਆਉਂਦੇ ਸੀ ਰੋਜ਼, ਤੋ ਸਾਡੇ ਮਿਸਿਸ ਨਾਲ ਮਿਲਣਾ, ਮੇਰੇ ਨਾਲ ਮਿਲਣਾ, ਉੱਥੇ ਹੱਸ ਕੇ ਜਵਾਬ ਦੇਣਾ, ਹਾਲ ਚਾਲ ਪੁੱਛਣਾ।
ਹੂੰ ਹੂੰ ਹੂੰ
ਅੱਗੇ ਨਾਲ ਠੀਕ ਨੇ, ਅੱਗੇ ਨਾਲ ਠੀਕ।
ਹੂੰ ਤੇ ਤੁਸੀਂ ਉਹਨਾਂ ਦੇ ਹੁਣ ਪਰਿਵਾਰਿਕ ਮੈਂਬਰਾਂ ਦੇ ਨਾਲ ਮਿਲੇ ਹੋ, ਉਹਨਾਂ ਦੇ ਮਿਸਿਸ ਨੂੰ ਮਿਲੇ ਹੋ ਫਿਲਹਾਲ?
ਹਾਂ, ਬਹੁਤ ਵਾਰੀ ਪਾਰਕ 'ਚ ਰੋਜ਼ ਸੈਰ ਕਰ।
ਨਹੀਂ, ਅੱਜ ਮਿਲੇ ਹੋ ਤਾਂ ਬਹੁਤ ਦੁਖੀ ਆ।
ਹਾਂ, ਮਿਲ ਗਏ, ਸਵੇਰੇ ਮਿਲ ਗਏ, ਕੱਲ ਮਿਲ ਗਏ ਸੀ ਸਾਰੇ।
ਤੇ ਕਿੱਦਾਂ ਨੇ, ਠੀਕ ਨੇ ਉਹ?
ਪਰ ਕੀ ਕਰੇ, ਕਹਿੰਦੀ ਮੈਂ ਕੀ ਪ੍ਰੇਅਰ ਕਰਾਂ, ਸਾਰੀ ਦੁਨੀਆ ਪ੍ਰੇਅਰ ਕਰਦੀ।
ਤੇ ਬੇਟਾ ਉਹਨਾਂ ਦਾ?
ਮੈਂ ਥਾਰੋ ਜੈਂਟਲ, ਥਾਰੋ ਜੈਂਟਲ।
ਸਰ, ਤੁਸੀਂ ਕਿਵੇਂ ਜਾਣਦੇ ਸੀ Jaswinder Bhalla ਜੀ ਨੂੰ, ਕਿਵੇਂ?
We are neighbors in
ਅੱਛਾ, ਤੁਸੀਂ ਵੀ ਨੇਬਰ ਹੋ, ਤੇ ਕਿਸ ਤਰ੍ਹਾਂ ਦਾ ਰਿਸ਼ਤਾ ਤੁਹਾਡਾ ਸੀਗਾ ਉਹਨਾਂ ਦੇ ਨਾਲ?
very nice.
ਅਕਸਰ ਮਿਲਦੇ ਸੀ ਤੁਸੀਂ ਉਹਨਾਂ ਨੂੰ?
ਹਾਂ, ਯਾਰਾਂ ਦੇ ਯਾਰ ਸੀਗੇ and very helpful.
ਹੂੰ ਹੂੰ
ਮੈਂ always cheerful, smiling always.
ਹੂੰ
ਔਰ ਸੀਰੀਅਸ ਕੋਈ ਗੱਲ ਹੋਏ ਤੇ ਮਜ਼ਾਕ ਤੇ ਟਾਲ ਦੇਣੀ।
ਹੂੰ
ਜਿੰਦੇ ਦਿਲ ਬੰਦਾ ਸੀ।
ਹੂੰ ਮਤਲਬ ਤੁਸੀਂ ਇਹ ਚੀਜ਼ ਦੇਖੋ, ਐਡੀ ਵੱਡੀ ਹਸਤੀ ਹੋਣ ਦੇ ਬਾਵਜੂਦ ਵੀ ਉਹ ਸਾਰਿਆਂ ਦੇ ਨਾਲ, ਜਿੰਨੇ ਵੀ ਮੈਂ ਆਂਢ ਗੁਆਂਢ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਰ ਕਿਸੇ ਨੇ ਆਹੀ ਰਿਸਪੌਂਸ ਦਿੱਤਾ ਹੈ ਕਿ ਮਤਲਬ ਇੰਨੇ ਜ਼ਿਆਦਾ ਖੁਸ਼ ਮਿਜ਼ਾਜ ਬੰਦੇ ਸੀ ਔਰ ਕਿਸੇ ਨੂੰ ਅੱਜ ਯਕੀਨ ਹੀ ਨਹੀਂ ਹੋ ਰਿਹਾ ਕਿ ਅੱਜ ਉਹ ਇੱਥੇ ਨਹੀਂ ਨੇ।
Like down to earth person. ਇਹ ਨਹੀਂ ਕਿ ਗਰੀਬ ਹੈ, ਚਾਹੇ ਗਰੀਬ ਹੋ ਜਾਂ ਚੀਫ ਮਿਨਿਸਟਰ ਹੋ ਜਾਂ prime minister, it doesn't matter. Human quality was the great.
ਤੇ ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਦੇ ਘਰ ਇੱਥੇ ਪਾਏ ਹੋਏ ਨੂੰ?
5-6 ਸਾਲ ਹੋ ਗਏ।
ਅੱਛਾ, 5-6 ਸਾਲ ਹੋ ਗਏ। ਤੇ ਤੁਸੀਂ ਵੀ ਇੱਥੇ 5-6 ਸਾਲ ਤੋਂ ਰਹਿ ਰਹੇ ਹੋ?
ਸਾਨੂੰ 40 ਇਅਰਸ ਹੋ ਗਏ ਇੱਥੇ।
ਅੱਛਾ, ਤੇ ਜਦੋਂ ਉਹਨਾਂ ਦਾ ਘਰ ਪਿਆ ਇੱਥੇ ਤਾਂ ਤੁਹਾਨੂੰ ਪਤਾ ਲੱਗ ਗਿਆ ਸੀਗਾ ਕਿ Jaswinder Bhalla ਜੀ ਇੱਥੇ ਆ ਰਹੇ ਨੇ?
ਹਾਂ। ਉਹ ਉਹਨਾਂ ਦੀ ਰੌਣਕ ਹੀ ਡਿਫਰੈਂਟ ਹੈ।
ਹੂੰ
ਮਤਲਬ ਕਿ ਖਿਲ ਗਿਆ ਸਾਡਾ ਸੁਸਾਇਟੀ, ਖਿਲ ਗਈ ਉਹਨਾਂ ਦੇ ਆਉਣ ਨਾਲ। ਔਰ ਵੈਰੀ ਨਾਈਸ ਫਰੈਂਡ। ਕੋਈ ਡੈਥ ਹੋਏ, ਕੋਈ ਬਰਥਡੇ ਹੋਏ ਕਿਸੇ ਦਾ, ਹੀ ਆਲਵੇਸ ਪ੍ਰੈਜ਼ੈਂਸ, ਆਲਵੇਸ।
ਬਿਲਕੁਲ। ਸੋ ਆਪਾਂ ਤਾਂ ਇਹ ਉਮੀਦ ਕਰਾਂਗੇ ਕਿ ਉਹਨਾਂ ਦੀ ਰੂਹ ਨੂੰ ਰੱਬ ਜ਼ਰੂਰ ਸ਼ਾਂਤੀ ਦੇਵੇ।
ਬਿਲਕੁਲ।
ਬਿਲਕੁਲ। ਤਾਂ ਜੇਕਰ ਆਂਢ ਗੁਆਂਢ ਦਾ ਗੱਲ ਆਪਾਂ ਜ਼ਿਕਰ ਕਰ ਲਈਏ ਤਾਂ ਹਰ ਕਿਸੇ ਦੇ ਵੱਲੋਂ ਇਸ ਚੀਜ਼ ਦਾ ਜ਼ਿਕਰ ਜ਼ਰੂਰ ਕੀਤਾ ਗਿਆ ਹੈ ਕਿ ਬਹੁਤ ਚੰਗੇ ਇਨਸਾਨ ਸੀ, ਚਾਹੇ ਉਹ ਆਂਢ ਗੁਆਂਢ ਹੈ ਉਹਨਾਂ ਦਾ, ਚਾਹੇ ਉਹ ਕੋਈ ਦੂਰੋਂ ਜਾਣਨ ਵਾਲਾ ਉਹਨਾਂ ਨੂੰ, ਹਰ ਕੋਈ ਅੱਜ ਇੱਥੇ ਪਹੁੰਚਣ ਦੀ ਜਿਹੜੀ ਕੋਸ਼ਿਸ਼ ਜ਼ਰੂਰ ਕਰ ਰਿਹਾ। ਸਤਿ ਸ਼੍ਰੀ ਅਕਾਲ ਸਰ। ਸਰ, ਅੱਜ ਮੈਨੂੰ ਲੱਗਦਾ ਕਿ ਇਹ ਸਮਾਂ ਮਤਲਬ ਬਹੁਤ ਦੁਖੀ ਸਮਾਂ ਹੈ, ਹਨਾ, ਕਿ ਨਾ ਸਿਰਫ ਪੰਜਾਬ ਦੇ ਲੋਕੀ ਬਲਕਿ ਦੂਰੋਂ ਦੂਰੋਂ ਜਿਹੜੇ ਇਸ ਵੇਲੇ ਬਾਹਰਲੇ ਮੁਲਕਾਂ ਦੇ ਵਿੱਚ ਵਸੇ ਹੋਏ ਵੀ, ਉਹ ਵੀ ਅੱਜ ਚਾਹੇ ਇੱਥੇ ਨਹੀਂ ਪਹੁੰਚ ਪਾਏ ਨੇ, ਪਰ ਮੈਨੂੰ ਲੱਗਦਾ ਹੈ ਕਿ ਲਾਈਵ ਜ਼ਰੂਰ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ। ਔਰ ਮੈਨੂੰ ਖਾਸ ਚੀਜ਼ ਇੱਥੇ ਆ ਕੇ ਇਹ ਦੇਖੀ ਹੈ, ਨਾ ਸਿਰਫ ਆਂਢ ਗੁਆਂਢ ਬਲਕਿ ਦੂਰੋਂ ਦੂਰੋਂ ਖਾਸ ਤੌਰ ਤੇ ਲੋਕੀ ਅੱਜ ਇੱਥੇ ਪਹੁੰਚ ਰਹੇ ਨੇ। ਪਹਿਲੇ ਮੈਂ ਇਹ ਜਾਨਣਾ ਚਾਹਾਂਗੀ ਕਿ ਤੁਹਾਡਾ ਰਿਸ਼ਤਾ ਕੀ ਸੀ ਉਹਨਾਂ ਦੇ ਨਾਲ, ਕਿਵੇਂ ਤੁਸੀਂ ਜਾਣਦੇ ਸੀ?
ਸਾਡੇ ਰਿਸ਼ਤੇਦਾਰ ਸੀਗੇ।
ਅੱਛਾ, ਤੁਹਾਡੇ ਰਿਸ਼ਤੇਦਾਰ ਸੀਗੇ। ਤੇ ਕਿੰਨੇ ਟਾਈਮ ਤੋਂ ਉਹ ਬਿਮਾਰ ਚੱਲ ਰਹੇ ਸੀਗੇ?
ਬਿਮਾਰ ਤਾਂ ਪਿਛਲੇ 6 ਮਤਲਬ ਪਹਿਲਾਂ ਵੀ ਹੋਇਆ ਸੀ ਇੱਕ ਵਾਰੀ ਬਿਮਾਰ, ਪਰ ਹੁਣ ਠੀਕ ਵੀ ਹੋਣ ਲੱਗੇ ਸੀਗੇ ਤੇ ਫਿਰ ਦੁਬਾਰਾ ਤੋਂ ਹੋ ਗਏ।
ਹੂੰ ਹੂੰ
ਪਰ ਉਹਨਾਂ ਦਾ ਜਾਣ ਦਾ ਘਾਟਾ ਪੂਰੇ ਪੰਜਾਬੀ ਜਗਤ ਨੂੰ ਹੈ।
ਹੂੰ
ਉਹਨਾਂ ਦੀ ਥਾਂ ਅਜੇ ਛੇਤੀ ਕਿਤੇ ਪੂਰੀ ਨਹੀਂ ਹੋ ਸਕਦੀ।
ਹੂੰ ਤੇ ਤੁਹਾਨੂੰ ਮਤਲਬ ਤੁਹਾਡੀ ਉਹਨਾਂ ਦੀ ਆਖਰੀ ਗੱਲਬਾਤ ਤੁਹਾਨੂੰ ਯਾਦ ਹੈ ਕਦੋਂ ਹੋਈ ਸੀ ਉਹਨਾਂ ਦੇ ਨਾਲ?
ਬਸ ਸਾਲ ਕੁ ਪਹਿਲਾਂ ਹੋਈ ਸੀ।
ਅੱਛਾ, ਸਾਲ ਕੁ ਪਹਿਲਾਂ ਹੋਈ ਸੀਗੇ।
ਹਾਂਜੀ ਹਾਂਜੀ ਹਾਂ, ਪਹਿਲਾਂ ਠੀਕ ਸੀਗੇ, ਫੋਟੋ ਹੈਗੀ ਆ ਮੇਰੇ ਕੋਲ।
ਤਦੋਂ ਠੀਕ ਸੀਗੇ ਉਹ? ਹੂੰ ਅੱਛਾ ਜੀ, ਅੱਛਾ ਜੀ, ਅੱਛਾ।
ਭੋਗ ਤੇ ਆਏ ਸੀਗੇ ਰਿਸ਼ਤੇਦਾਰੀ 'ਚ, ਉੱਥੇ ਮਿਲੇ ਸੀਗੇ।
ਤੇ ਕਿੰਨੇ ਕੁ ਵਜੇ ਸੰਸਕਾਰ ਕਰ ਦਿੱਤਾ ਜਾਣਾ ਇਹਨਾਂ ਦਾ?
ਇੱਕ ਵਜੇ ਦਾ ਟਾਈਮ ਹੈ।
ਅੱਛਾ, 1 ਵਜੇ ਦਾ ਸਮਾਂ ਹੈ।
ਹਾਂਜੀ ਹਾਂਜੀ।
ਤੇ ਫਿਲਹਾਲ ਤੁਸੀਂ ਕਿੰਨੇ ਕੁ ਵਜੇ ਦੇ ਖੜੇ ਹੋ? ਮੈਨੂੰ ਲੱਗਦਾ ਕੱਲ੍ਹ ਦੇ ਆਏ ਹੋਣੇ।
ਨਹੀਂ ਨਹੀਂ, ਘੰਟਾ ਡੇਢ ਘੰਟਾ ਹੋਇਆ।
ਅੱਛਾ, ਘੰਟਾ ਡੇਢ ਘੰਟਾ ਹੋਇਆ। ਤਾਂ ਇਕੱਠ ਤੁਸੀਂ ਦੇਖ ਰਹੇ ਹੋਣੇ ਕਿ ਮਤਲਬ ਕਿੰਨਾ ਮਤਲਬ, ਹੈ ਨਾ?
ਹਾਂ, ਉਹਨਾਂ ਨੂੰ ਤਾਂ ਪੂਰਾ ਜਗਤ ਹੀ ਯਾਦ ਕਰਦਾ ਜੀ, ਚਾਹੇ ਇੱਥੇ ਹੈ ਜਾਂ ਬਾਹਰ ਹੈ ਜਾਂ ਹਾਜ਼ਰ ਹੈ ਗੈਰ ਹਾਜ਼ਰ ਹੈ, ਸਾਰੇ ਯਾਦ ਕਰਦੇ ਆ।
ਹੂੰ ਹੂੰ ਹੂੰ
ਉਹਨਾਂ ਦਾ ਸਭ ਕਮੇਡੀ ਦੇ ਨਾਲ ਸਮਾਜ ਨੂੰ ਸੇਧ ਵੀ ਸੀ ਉਹਨਾਂ ਦੀਆਂ ਗੱਲਾਂ ਬਾਤਾਂ 'ਚ।
ਹੂੰ ਬਿਲਕੁਲ।
ਹਾਂਜੀ।
ਬਿਲਕੁਲ ਸਰ। ਤਾਂ ਜੇਕਰ ਜੀ ਸਰ ਜੀ ਗੱਲਬਾਤ ਕਰਨ ਦੀ ਆਪਾਂ ਕਹਿ ਸਕਦੇ ਹਾਂ ਕਿ ਜ਼ਰੂਰ ਕੋਸ਼ਿਸ਼ ਕੀਤੀ ਗਈ ਹੈ ਕਿ ਹਰ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਲੋਕਾਂ ਦੇ ਵੱਲੋਂ ਖਾਸ ਤੌਰ ਤੇ ਇੱਥੇ ਜਿਹੜਾ ਪਹੁੰਚ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਜ਼ਰੂਰ ਕੋਸ਼ਿਸ਼ ਕੀਤੀ ਗਈ ਹੈ। ਤਾਂ ਇਕੱਠ ਜਿਹੜਾ ਲਗਾਤਾਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਬੇਸ਼ੱਕ ਹਲੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ, ਪਰ ਫਿਰ ਵੀ ਜਿਹੜੇ ਰਿਸ਼ਤੇਦਾਰ ਅੱਜ ਪਹੁੰਚ ਰਹੇ ਨੇ ਜਾਂ ਆਂਢ ਗੁਆਂਢ ਪਹੁੰਚ ਰਹੇ ਨੇ, ਉਹ ਅੰਦਰ ਜਾ ਰਹੇ ਨੇ, ਪਰਿਵਾਰਿਕ ਮੈਂਬਰਾਂ ਦੇ ਨਾਲ ਮਿਲ ਰਹੇ ਨੇ, ਠੀਕ ਹੈ, ਦੁੱਖ ਵੰਡਾਇਆ ਜਾ ਰਿਹਾ ਉਹਨਾਂ ਦੇ ਨਾਲ। ਤੇ ਹੋਰ ਵੀ ਕਈ ਸਾਰੇ ਆ, ਚਾਹੇ ਉਹ ਪੋਲੀਟੀਸ਼ੀਅਨਸ ਨੇ, ਉਹ ਗੱਲਬਾਤ ਕਰ ਰਹੇ ਨੇ, ਆਪਣਾ ਐਕਸਪੀਰੀਅੰਸ ਕਹਿ ਸਕਦੇ ਆ ਕਿ ਆਪਣਾ ਦੁੱਖ ਜ਼ਰੂਰ ਸਾਰਿਆਂ ਦੇ ਨਾਲ ਸਾਂਝਾ ਕਰ ਰਹੇ ਨੇ ਕਿ ਕਿਸ ਤਰ੍ਹਾਂ ਦਾ ਤਜਰਬਾ ਉਹਨਾਂ ਦੇ ਨਾਲ ਸੀਗਾ। ਪਰ ਗੱਲਬਾਤ ਕਰਕੇ ਇਹ ਜ਼ਰੂਰ ਇਹ ਗੱਲ ਦੇਖੀ ਗਈ ਹੈ ਕਿ ਕੋਈ ਵੀ ਸ਼ਖਸ ਹੈ, ਚਾਹੇ ਉਹ ਕੋਈ ਛੋਟਾ ਹੈ, ਚਾਹੇ ਉਹ ਕੋਈ ਬਜ਼ੁਰਗ ਹੈ, ਹਰ ਕਿਸੇ ਦੇ ਨਾਲ ਉਹਨਾਂ ਦਾ ਬਹੁਤ ਸਾਰਾ ਪਿਆਰ ਸੀਗਾ, ਬਹੁਤ ਡੂੰਘਾ ਪਿਆਰ ਸੀਗਾ। ਤੇ ਅੱਜ ਵੀ ਯਕੀਨ ਨਹੀਂ ਹੋ ਰਿਹਾ ਕਿ ਉਹ ਇੰਨੀ ਕੁ ਉਮਰ ਦੇ ਵਿੱਚ ਇਸ ਜਹਾਨ ਤੋਂ ਚਲੇ ਗਏ ਨੇ। ਤਾਂ ਤਸਵੀਰਾਂ ਮੈਂ ਇੱਕ ਵਾਰ ਫਿਰ ਤੋਂ ਜ਼ਰੂਰ ਦਿਖਾਣਾ ਚਾਹਾਂਗੀ, ਇਕੱਠ ਜ਼ਰੂਰ ਦਿਖਾਣਾ ਚਾਹਾਂਗੀ ਕਿਸ ਤਰੀਕੇ ਦਾ ਇਕੱਠ ਜਿਹੜਾ ਅੱਜ ਖਾਸ ਤੌਰ ਤੇ ਇੱਥੇ ਪਹੁੰਚਿਆ ਹੋਇਆ। ਜੇਕਰ ਦੂਰ ਤੱਕ ਨਜ਼ਰ ਮਾਰੋ ਤਾਂ ਗੱਡੀਆਂ ਹੀ ਗੱਡੀਆਂ ਨੇ ਜਾਂ ਲੋਕੀ ਹੀ ਲੋਕੀ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕੀ ਜਿਹੜੇ ਨੇ ਅੱਜ ਇੱਥੇ ਪਹੁੰਚੇ ਹੋਏ ਨੇ। Jaswinder Bhalla ਜੀ ਦੇ ਉਹਨਾਂ ਦੀ ਲਾਸਟ ਕਹਿ ਸਕਦੇ ਹਾਂ ਕਿ ਲਾਸਟ ਰਾਈਟਸ ਦੇ ਮੌਕੇ ਦੇ ਉੱਤੇ ਕ੍ਰੀਮੇਸ਼ਨ ਸੈਰੇਮਨੀ ਜਿਹੜੀ ਹੈ ਅੱਜ ਖਾਸ ਤੌਰ ਤੇ ਇੱਥੇ ਹੋਵੇਗੀ। 1 ਵਜੇ ਦਾ ਸਮਾਂ ਜਿਹੜਾ ਖਾਸ ਤੌਰ ਤੇ ਦਿੱਤਾ ਗਿਆ ਕਿ 1 ਵਜੇ ਉਹਨਾਂ ਦੀ ਦੇਹ ਨੂੰ ਜਿਹੜਾ ਅੰਤਿਮ ਸੰਸਕਾਰ ਦੇ ਲਈ ਲਿਜਾਇਆ ਜਾਣਾ ਹੈ, ਬਲੌਂਗੀ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਤਾਂ ਫਿਲਹਾਲ Jaswinder Bhalla ਜੀ ਦੀ ਜਿਹੜੀ ਮ੍ਰਿਤਕ ਦੇਹ ਹੈ ਉਹਨਾਂ ਦੇ ਘਰ ਦੇ ਵਿੱਚ ਲਿਆਂਦੀ ਗਈ ਹੈ, ਅੰਦਰ ਉਹਨਾਂ ਦੀ ਮ੍ਰਿਤਕ ਦੇਹ ਹੈ ਤੇ ਕੁਝ ਹੀ ਦੇਰ ਦੇ ਵਿੱਚ ਜਿਹੜਾ ਉਹਨਾਂ ਨੂੰ ਇੱਥੋਂ ਜਿਹੜਾ ਉਹ ਵਿਦਾ ਜ਼ਰੂਰ ਕੀਤਾ ਜਾਣਾ। ਤਾਂ ਪੂਰੇ ਕਹਿ ਸਕਦੇ ਕਿ ਪੂਰੇ ਰੀਤੀ ਰਿਵਾਜ਼ਾਂ ਦੇ ਨਾਲ, ਜੋ ਵੀ ਰੀਤੀ ਰਿਵਾਜ਼ ਹਰ ਚੀਜ਼ ਦੇ ਹੁੰਦੇ ਨੇ, ਉਸ ਤਰੀਕੇ ਦੇ ਨਾਲ ਉਹਨਾਂ ਦੀ ਦੇਹ ਨੂੰ ਜਿਹੜਾ ਹੈ ਬਲੌਂਗੀ ਦੇ ਵਿੱਚ ਲਿਆਂਦਾ ਜਾਵੇਗਾ। ਤਾਂ ਤਸਵੀਰਾਂ ਤੁਹਾਡੇ ਨਾਲ ਸਮੇਂ-ਸਮੇਂ ਦੀਆਂ ਜ਼ਰੂਰ ਸਾਂਝੀਆਂ ਕਰਾਂਗੇ।
ਦੇਖੋ, ਭੱਲਾ ਸਾਹਿਬ ਦੀ ਜਿਹੜੀ ਕਲਾ ਸੀ ਨਾ, ਉਹ ਬੜੀ ਕਮਾਲ ਦੀ ਸੀ। ਇੱਕ ਹਾਈਲੀ ਕੁਆਲੀਫਾਈਡ, ਇੱਕ ਪ੍ਰੋਫੈਸ਼ਨਲ ਹੋਣ ਦੇ ਨਾਲ ਨਾਲ, ਟੀਚਿੰਗ ਦੇ ਵਿੱਚ ਐਕਸਪਰਟ ਹੋਣ ਦੇ ਨਾਲ ਨਾਲ, ਜਿਹੜੇ ਵੱਡੇ ਵਿਸ਼ੇ ਹੁੰਦੇ ਸੀ ਚਿੰਤਾ ਦੇ ਸਮਾਜ ਦੇ, ਚਾਹੇ ਉਹ ਸਮਾਜਿਕ ਬੁਰਾਈਆਂ ਹੁੰਦੀਆਂ, ਚਾਹੇ ਕੋਈ ਸਰਕਾਰ ਦੇ ਵਿੱਚ ਘਪਲਾ ਹੁੰਦਾ, ਕੋਈ ਹੋਰ ਗਲਤ ਗੱਲ ਸਮਾਜ ਦੇ ਵਿੱਚ ਹੋ ਰਹੀ ਹੋਵੇ, ਉਹਨੂੰ ਇਨ-ਡੈਪਥ ਜਿੰਨੀ ਦੇਰ ਤੱਕ ਤੁਸੀਂ ਸਟੱਡੀ ਨਹੀਂ ਕਰ ਸਕਦੇ ਤੇ ਵਿਅੰਗ ਕਰਨਾ ਬਹੁਤ ਔਖਾ ਹੁੰਦਾ। ਇਹ ਉਹਨਾਂ ਦੀ ਕਲਾ ਸੀ ਕਿ ਉਹ ਹਰ ਚੀਜ਼ ਨੂੰ ਬੜਾ ਬਰੀਕੀ ਦੇ ਨਾਲ ਐਨਾਲਾਈਜ਼ ਕਰਦੇ ਸੀ ਤੇ ਫਿਰ ਆਪਣੇ ਹਿਸਾਬ ਦੇ ਨਾਲ ਲੋਕਾਂ ਦੀ ਨਜ਼ਰ ਦੇ ਵਿੱਚ ਉਹਨੂੰ ਲੈ ਕੇ ਆਉਂਦੇ ਸੀ। ਇਹ ਕਲਾ ਹਰ ਇੱਕ ਦੇ ਵਿੱਚ ਨਹੀਂ ਹੁੰਦੀ, ਬਹੁਤ ਵੱਡਾ ਗੁਣ ਸੀ। ਫਿਰ ਫਿਲਮਾਂ ਦੇ ਵਿੱਚ ਇੱਕ ਉਹਨਾਂ ਦਾ ਜੋ ਮਿਆਰ ਉਹਨਾਂ ਨੇ ਸਥਾਪਿਤ ਕੀਤਾ, ਪੰਜਾਬੀ ਫਿਲਮਾਂ ਨੂੰ ਜਿਸ ਮੁਕਾਮ ਦੇ ਉੱਤੇ ਪਹੁੰਚਾਇਆ, ਅੱਜ ਉਹਨਾਂ ਦੇ ਜੂਨੀਅਰ ਆਰਟਿਸਟ ਵੀ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ।
ਚੀਮਾ ਸਾਹਿਬ, ਕਦੇ ਪਰਸਨਲੀ ਮੁਲਾਕਾਤ ਹੋਈ ਭੱਲਾ ਜੀ ਨਾਲ?
ਬਹੁਤ ਵਾਰੀ ਭੱਲਾ ਜੀ ਨਾਲ ਵੀ, ਉਹਨਾਂ ਦੇ ਸਾਥੀ ਬਾਲ ਮੁਕੰਦ ਸ਼ਰਮਾ ਜੀ ਬੜੇ ਪੁਰਾਣੇ ਸਾਥੀ ਹੈ, ਕਿਉਂਕਿ ਮੈਂ ਵੀ ਲੁਧਿਆਣੇ ਪੜ੍ਹਿਆ, ਐਗਰੀਕਲਚਰ ਯੂਨੀਵਰਸਿਟੀ ਵਿੱਚ ਵੀ ਥੋੜ੍ਹਾ ਸਮਾਂ ਮੈਂ ਲਗਾਇਆ। ਉਸ ਤੋਂ ਬਾਅਦ ਵੀ ਜਿਹੜੀ ਹੈ ਅਕਸਰ ਅਸੀਂ ਵੀ ਰੋਜ਼ ਸਟੇਜਾਂ ਤੇ ਜਾਣਾ ਹੁੰਦਾ, ਆਰਟਿਸਟਾਂ ਨੇ ਵੀ ਰੋਜ਼ ਸਟੇਜਾਂ ਤੇ ਰਹਿਣਾ ਹੁੰਦਾ, ਤਾਂ ਬੜੇ ਦੇਰ ਦੇ ਰਿਸ਼ਤੇ ਚੱਲਦੇ ਆ। ਬਾਲਮੁਕੰਦ ਜੀ ਨਾਲ ਬੜਾ ਮੇਰਾ 35 40 ਸਾਲ ਦਾ ਜਾਤੀ ਤੌਰ ਤੇ ਪਿਆਰ ਹੈ। ਮੈਂ ਹੁਣ ਐਜੂਕੇਸ਼ਨ ਮਿਨਿਸਟਰ ਸੀ, ਉਹਨਾਂ ਦੀ ਮਿਸਿਜ਼ ਵੀ ਸਾਡੇ ਕੋਲ ਡਿਪਾਰਟਮੈਂਟ ਦੇ ਵਿੱਚ ਸੀ, ਅਕਸਰ ਮਿਲਣਾ ਜੁਲਣਾ ਬਣਿਆ ਰਹਿੰਦਾ ਸੀ। ਇਹ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਬੜੇ ਕਮਾਲ ਦੇ ਜਿਹੜੀ ਹੈ ਇਹ ਜੋੜੀ ਹੈ, ਦੋਨਾਂ ਦੇ ਵਿੱਚ ਬਹੁਤ ਗੁਣ ਹੈ। ਤੁਸੀਂ ਆਪੋ ਜੀ ਇਹਨਾਂ ਦਾ ਪਿਆਰ ਦੇਖ ਲਓ, ਬਹੁਤ ਪਿਆਰ ਹੈ ਔਰ ਐਜ਼ ਏ ਆਰਟਿਸਟ ਵੀ ਬੜੇ ਕਮਾਲ ਦੇ।
ਕਮੇਟੀ ਦੇ ਵਿੱਚ ਬਹੁਤ ਸਾਰੀਆਂ ਜੋੜੀਆਂ ਬਣੀਆਂ ਵੀ ਨੇ, ਮਤਲਬ ਪਹਿਲੀ ਜੋੜੀ ਆ ਜਿਹੜੀ ਹੁਣ ਤੱਕ ਜਿਹੜੀ ਕਾਇਮ ਆ, ਜਦ ਕਿ ਸਟੇਜ ਸੈਕਿੰਡ ਨੇ ਬੰਦ ਵੀ ਕਰਤੇ ਸੀ, ਉਸ ਤੋਂ ਬਾਅਦ ਵੀ ਜਿਹੜੀ ਦੋਸਤੀ ਆ ਉਹ ਕਿ ਜਿਸ ਤਰ੍ਹਾਂ ਬਾਲਮੁਕੰਦ ਸ਼ਰਮਾ ਜਿੱਦਣ ਦੇ ਇੱਥੇ ਬਿਮਾਰ ਨੇ, ਉਹਨਾਂ ਦੇ ਇੱਕ ਨਾਲ ਹਮੇਸ਼ਾ ਹੀ ਰਹੇ ਨੇ।
ਨਹੀਂ, ਇਹ ਉਹੋ ਜਿਹੇ ਜ਼ਿੰਦਗੀ ਦੇ ਜਿਹੜੇ ਸੱਚੇ ਸੁੱਚੇ ਸਾਥੀ ਹੁੰਦੇ ਆ ਨਾ, ਜਿਹੜੇ ਪਰਿਵਾਰ ਦੇ ਮੈਂਬਰ ਹੀ ਬਣ ਜਾਂਦੇ ਆ, ਇਹ ਉਸ ਤਰ੍ਹਾਂ ਦਾ ਇਹਨਾਂ ਦਾ ਸਾਂਝਾ ਦੋਨਾਂ ਦਾ ਇੱਕ ਜਾਇੰਟ ਪਰਿਵਾਰ ਹੀ ਕਹਿ ਲਓ, ਭੱਲਾ ਜੀ ਦਾ ਤੇ ਇਹਨਾਂ ਦਾ ਸ਼ਰਮਾ ਜੀ ਦਾ ਬਹੁਤ ਨਜ਼ਦੀਕੀ ਰਿਸ਼ਤੇ ਆ। ਰਿਸ਼ਤਿਆਂ ਦੇ ਵੀ ਅੱਗੋਂ ਦੂਰ ਤੱਕ ਰਿਸ਼ਤੇਦਾਰੀਆਂ ਤੱਕ ਉਸੇ ਤਰ੍ਹਾਂ ਹੀ ਇਹ ਵਿਚਰਦੇ ਸੀਗੇ। ਇਹ ਬਹੁਤ ਆਪਣੇ ਜ਼ਿੰਦਗੀ ਦੇ ਸੁਭਾਅ ਕਰਕੇ ਹੁੰਦਾ, ਹਰ ਇੱਕ ਦੇ ਵਿੱਚ ਇਹ ਗੁਣ ਨਹੀਂ ਹੁੰਦਾ। ਇਹ ਸੱਚੇ ਸੁੱਚੇ ਰਿਸ਼ਤੇ ਬਣਾ ਕੇ ਰੱਖਣੇ, ਕਾਇਮ ਰੱਖਣੇ, ਇਸ ਲੈਵਲ ਤੱਕ ਲੈ ਕੇ ਜਾਣਾ ਬਹੁਤ ਔਖਾ ਕੰਮ ਹੈ।
ਧੰਨਵਾਦ। ਬਿਲਕੁਲ ਡਾਕਟਰ ਦਲਜੀਤ ਸਿੰਘ।